ਕਪੂਰਥਲਾ ਮੁਹੱਲਾ ਖੇਤਰ ਦੇ ਵਿੱਚ ਥਾਂ-ਥਾਂ ਤੇ ਬੰਦ ਪਏ ਸੀਵਰੇਜ ਸਿਸਟਮ ਦੇ ਚੱਲਦਿਆਂ ਇਲਾਕੇ ਦੇ ਲੋਕ ਨਰਕ ਦਾ ਜੀਵਨ ਬਤੀਤ ਕਰ ਰਹੇ ਨੇ। ਉੱਥੇ ਹੀ ਦੂਸਰੇ ਪਾਸੇ ਬੰਦ ਸੀਵਰੇਜ ਸਿਸਟਮ ਖੋਲ੍ਹਣ ਦੇ ਲਈ ਨਗਰ ਨਿਗਮ ਕਪੂਰਥਲਾ ਦੇ ਕੋਲ ਆਪਣੀ ਮਸ਼ੀਨਰੀ ਤਾਂ ਹੈ, ਪਰ ਉਹ ਵੀ ਖਰਾਬ ਹੈ, ਜਿਸ ਕਾਰਨ ਕਪੂਰਥਲਾ ਗਲੀ ਮੁਹੱਲਾ ਦੇ ਅਲੱਗ-ਅਲੱਗ ਵਾਰਡਾਂ ਦੇ ਵਿੱਚ ਸੀਵਰੇਜ ਸਿਸਟਮ ਬੰਦ ਹੋਣ ਕਾਰਨ ਸੀਵਰੇਜ ਦਾ ਗੰਦਾ ਪਾਣੀ ਲੋਕਾਂ ਦੇ ਘਰਾਂ ਦੇ ਬਾਹਰ ਅਤੇ ਅੰਦਰ ਤੱਕ ਪਹੁੰਚ ਗਿਆ ਹੈ। ਬੰਦ ਸੀਵਰੇਜ ਸਿਸਟਮ ਦਾ ਖੜਾ ਗੰਦਾ ਪਾਣੀ ਘਰਾਂ ਦੀਆਂ ਕੰਧਾਂ ਦੀਆਂ ਨੀਹਾਂ ਨੂੰ ਵੀ ਕਮਜ਼ੋਰ ਕਰ ਰਿਹਾ ਹੈ। ਇੱਥੇ ਹੀ ਤੁਹਾਨੂੰ ਦੱਸ ਦਈਏ ਕਿ ਮੁਹੱਲਾ ਨਿਵਾਸੀਆਂ ਵੱਲੋਂ ਨਗਰ ਨਿਗਮ ਦੇ ਖਿਲਾਫ ਬੰਦ ਸੀਵਰੇਜ ਸਿਸਟਮ ਨੂੰ ਲੈ ਕੇ ਆਪਣਾ ਰੋਸ ਪ੍ਰਗਟ ਕੀਤਾ ਗਿਆ ਹੈ। ਉੱਥੇ ਹੀ ਨਗਰ ਨਿਗਮ ਕਪੂਰਥਲਾ ਕਮਿਸ਼ਨਰ ਤੋਂ ਵੀ ਬੰਦ ਸੀਵਰੇਜ ਸਿਸਟਮ ਨੂੰ ਜਲਦ ਤੋਂ ਜਲਦ ਖੁਲਵਾਉਣ ਦੀ ਮੰਗ ਕੀਤੀ ਗਈ ਹੈ।
ਤੁਸੀਂ ਸਾਰੇ ਜਾਣਦੇ ਆ, ਕਿਉਂਕਿ ਮੈਂ ਹਲਕੇ ਦੇ ਲੋਕਾਂ ਦਾ ਸੇਵਾਦਾਰ ਹਾਂ। ਮੇਰੀ ਹਮੇਸ਼ਾ ਤੋਂ ਇਹ ਕੋਸ਼ਿਸ਼ ਰਹੀ ਆ ਕਿ ਕਪੂਰਥਲੇ ਹਲਕੇ ਜਿੱਥੇ ਜਿੱਥੇ ਸਾਡੇ ਮਾਤਾਵਾਂ ਨੂੰ, ਸਾਡੇ ਵੀਰਾਂ ਨੂੰ ਜਾਂ ਹਲਕੇ ਦੇ ਕਿਸੇ ਇੱਕ ਵਿਅਕਤੀ ਨੂੰ ਕੋਈ ਪਰੇਸ਼ਾਨੀ ਆਉਂਦੀ, ਉਹਦੀ ਪਹੁੰਚ ਜਿਹੜੀ ਆ ਮੇਰੇ ਤੱਕ ਆਉਂਦੀ ਹੈ ਤੇ ਉਹਨੂੰ ਮੈਂ ਕੋਸ਼ਿਸ਼ ਕਰਦਾ ਕਿ ਉਹਨੂੰ ਹੱਲ ਕਰਾਵਾਂ। ਡਾਕਟਰ ਸਾਦਿਕ ਅਲੀ ਮੁਹੱਲਾ ਜਿਹੜਾ ਓਪੋਜ਼ਿਟ ਸਿਟੀ ਥਾਣਾ, ਬੜਾ ਪੁਰਾਣਾ ਮੁਹੱਲਾ, ਇੱਥੇ ਬੜੇ ਬੜੇ ਲੋਕ, ਚੰਗੇ ਚੰਗੇ ਬੰਦੇ ਇੱਥੇ ਜਿਹੜੇ ਆ ਡਾਕਟਰ ਸਾਦਿਕ ਅਲੀ ਮੁਹੱਲੇ 'ਚ ਰਹਿ ਕੇ ਵਧੀਆ ਵਧੀਆ ਜਿਹੜੇ ਆ ਅਧਿਕਾਰੀ ਬਣ ਚੁੱਕੇ ਆ। ਤੇ ਇਸ ਮੁਹੱਲੇ ਦੇ ਵਿੱਚ ਅੱਜ ਇੰਨੇ ਬੁਰੇ ਹਾਲਾਤ ਆ। ਕਿਉਂ ਹਾਲਾਤ ਇੰਨੇ ਮਾੜੇ ਆ? ਅੱਜ ਵੀ ਜਿਹੜਾ ਕਪੂਰਥਲਾ ਕਾਰਪੋਰੇਸ਼ਨ ਬਣਨ ਤੋਂ ਬਾਅਦ ਲੋਕਾਂ ਨੂੰ ਉਲਝਾਇਆ ਕਾਹਦੇ 'ਚ ਪਿਆ? ਸੀਵਰੇਜ, ਲਾਈਟਾਂ ਤੇ ਪਾਣੀ ਦੇ ਵਿੱਚ। ਲੋਕ ਇਸ ਤੋਂ ਉੱਪਰ ਉੱਠ ਹੀ ਨਹੀਂ ਪਾ ਰਹੇ। ਇੱਕ ਪਾਸੇ ਕਮਿਸ਼ਨਰ ਸਾਹਿਬ, ਜਦੋਂ ਆ ਕਾਰਪੋਰੇਸ਼ਨ ਬਣੀ ਸੀ, ਉਸ ਤੋਂ ਬਾਅਦ ਕਮਿਸ਼ਨਰ ਸਾਹਿਬ ਨਵੇਂ ਆਏ, ਦੂਜੇ ਪਾਸੇ ਰਾਣਾ ਗੁਰਜੀਤ ਸਿੰਘ ਜਿਹੜੇ ਇੱਥੋਂ ਦੇ ਐਮਐਲਏ ਆ, ਉਹਨਾਂ ਨੇ ਲੋਕਾਂ ਨੂੰ ਕਿਹਾ ਸੀ ਕਿ ਤੁਹਾਨੂੰ ਇਹ ਗਿਫਟ ਦੇ ਰਹੇ ਹਾਂ ਕਪੂਰਥਲੇ ਨੂੰ। ਮੈਨੂੰ ਲੱਗਦਾ ਗਿਫਟ ਤੇ ਕੀ ਮਿਲਣਾ ਹੈ ਕਪੂਰਥਲੇ ਨੂੰ। ਅੱਜ ਲੋਕ ਇਹਨੂੰ ਸ਼ਰਾਪ ਮਹਿਸੂਸ ਕਰਦੇ ਪਏ ਆ ਜਿਹੜੀ ਕਾਰਪੋਰੇਸ਼ਨ ਬਣੀ ਆ, ਤੇ ਲੋਕ ਇੰਨੇ ਅੱਜ ਆਪਣੇ ਆਪ ਨੂੰ ਠੱਗਿਆ ਮਹਿਸੂਸ ਕਰ ਰਹੇ ਆ। ਇਹ ਉਹ ਲੋਕ ਆ ਜਿਹੜੇ ਸਮੇਂ-ਸਮੇਂ ਤੇ ਆਪਣੇ ਟੈਕਸਿਸ ਭਰਦੇ ਆ, ਘਰਾਂ ਦੇ ਵਿੱਚ ਸੀਵਰੇਜ ਦੇ, ਪ੍ਰਾਪਰਟੀ ਦੇ, ਤਰ੍ਹਾਂ ਤਰ੍ਹਾਂ ਦੇ ਟੈਕਸ ਜਿਹੜੇ ਤਾਂ ਥੋਪੇ ਜਾਂਦੇ ਆ, ਉਹ ਭਰੇ ਜਾਂਦੇ ਆ। ਤੇ ਦੂਜੇ ਪਾਸੇ ਇੰਨੇ ਮਾੜੇ ਹਾਲਾਤ ਦੇ ਵਿੱਚ, ਇੰਨੇ ਸੀਵਰੇਜ ਜਾਮ ਦੇ ਵਿੱਚ, ਜਿੱਥੇ ਕਿ ਪਿਛਲੇ ਦਿਨੀ ਆਪਾਂ ਜਾਣਦੇ ਹਾਂ ਡੇਂਗੂ ਦੀ ਬਿਮਾਰੀਆਂ ਚੱਲਦੀਆਂ ਸੀ, ਥਾਂ ਥਾਂ ਤੇ ਇੰਨਾ ਗੰਦਾ ਪਾਣੀ ਜਮ੍ਹਾਂ ਹੋਇਆ ਪਿਆ। ਇੱਥੋਂ ਲੋਕਾਂ ਦੇ ਬੱਚਿਆਂ ਦੇ ਜਾਣਾ, ਸਾਡੇ ਬਜ਼ੁਰਗ ਖੜੇ ਆ, ਉਹਨਾਂ ਲਈ ਜਾਣਾ ਇੰਨਾ ਔਖਾ ਹੋਇਆ ਪਿਆ। ਤੇ ਕਾਰਪੋਰੇਸ਼ਨ ਢੰਡੋਰਾ ਕੀ ਪਿੱਟਦੀ ਆ ਕਿ ਕਪੂਰਥਲੇ 'ਚ ਹਰ ਪੱਖੋਂ ਜਿਹੜਾ ਵਿਕਾਸ ਹੋ ਰਿਹਾ। ਵਿਕਾਸ ਤੇ ਕਿਤੇ ਨਹੀਂ ਹੋ ਰਿਹਾ, ਸਿਰਫ ਵਿਨਾਸ਼ ਹੋ ਰਿਹਾ। ਤੇ ਉਹਦੀ ਜਿੰਦੀ ਜਾਗਦੀ ਤਸਵੀਰ ਤੁਹਾਡੇ ਮੀਡੀਆ ਅਦਾਰੇ ਦੇ ਸਾਹਮਣੇ ਦਿਖਾਈ ਜਾ ਰਹੀ ਆ। ਸੋ ਮੇਰੀ ਕਮਿਸ਼ਨਰ ਸਾਹਿਬ, ਜਿਹੜੇ ਮੇਅਰ ਆ, deputy mayor, senior deputy mayor, ਠੰਡ ਬਹੁਤ ਵਾ, ਸਾਨੂੰ ਸਾਰਿਆਂ ਨੂੰ ਪਤਾ, ਪਰ ਲੋਕਾਂ ਨੂੰ ਖੱਜਲ ਨਾ ਕਰੋ, ਲੋਕਾਂ ਦੀ ਬਾਂਹ ਫੜੋ। ਜੇ ਤੁਹਾਡੀਆਂ ਵੀਹ ਵੀਹ ਹਜ਼ਾਰ ਤਨਖਾਹਾਂ ਲਾਈਆਂ, ਪੰਜਾਹ ਪੰਜਾਹ ਐਮਸੀ ਬਣ ਗਏ, ਤੇ ਲੋਕਾਂ ਦੇ ਨਾਲ ਤਸ਼ੱਦਦ ਨਾ ਕਰੋ। ਵੋਟਾਂ ਇਹ ਨਹੀਂ ਹੈਗੀਆਂ ਕਿ ਅੱਜ ਤੁਸੀਂ ਲੈ ਲਈਆਂ ਤੇ ਵੋਟਾਂ ਆਉਣੀਆਂ ਹੀ ਨਹੀਂ। ਪੰਜ ਸਾਲ ਬਾਅਦ ਜਾਂ ਦੋ ਸਾਲ ਬਾਅਦ ਜਾਂ ਤਿੰਨ ਸਾਲ ਬਾਅਦ ਐਮਪੀ, ਐਮਐਲਏ, ਐਮਸੀ ਦੀਆਂ ਵੋਟਾਂ ਆਉਂਦੀਆਂ ਹੀ ਰਹਿੰਦੀਆਂ। ਉਹ ਹਾਲ ਨਾ ਹੋਵੇ ਕਿ ਜੋ ਤੁਸੀਂ ਵੋਟਾਂ ਮੰਗਣ ਆਓ ਹੱਥ ਜੋੜ ਕੇ, ਤੇ ਲੋਕ ਇੰਨੇ ਅੱਕੇ ਸਤੇ ਆ, ਤੁਹਾਡੇ ਕੁੜਤੇ ਪਜਾਮੇ ਲੀਰੋ ਲੀਰ ਕਰਨ 'ਚ ਟਾਈਮ ਨਹੀਂ ਲਾਣਗੇ। ਸੋ ਲੋਕਾਂ ਦੀ ਆਵਾਜ਼ ਨੂੰ ਇੰਨਾ ਨਾ ਦਬਾਓ ਕਿ ਉਹਨਾਂ ਦਾ ਡਰ ਹੀ ਖਤਮ ਹੋ ਜਾਵੇ। ਸੋ ਲੋਕਾਂ ਦੇ ਮਸਲੇ, ਜਿਹੜੀ ਬੁਨਿਆਦੀ ਸਹੂਲਤਾਂ, ਉਹਨਾਂ ਨੂੰ ਹੱਲ ਕਰਾਓ, ਕਿਉਂਕਿ ਸਾਡੇ ਵਿੱਚ ਅੱਜ ਮੁਕੇਸ਼ ਕਸ਼ਯਪ ਜੀ, ਜਿਨ੍ਹਾਂ ਨੇ ਆਪਣੇ ਸੱਦੇ ਤੇ ਮੈਨੂੰ ਬੁਲਾਇਆ ਸੀ, ਨੀਰਜ ਜੀ ਜੋ ਇੱਥੋਂ ਇਲੈਕਸ਼ਨ ਲੜ ਚੁੱਕੇ ਨੇ, ਰਿੰਕੂ ਜੀ ਜੋ ਮੁਹੱਲੇ ਦੀ ਜੋ ਵੀ ਪਰੇਸ਼ਾਨੀ ਹੁੰਦੀ ਉਹਦੇ ਲਈ ਹਮੇਸ਼ਾ ਤਤਪਰ ਰਹਿੰਦੇ ਆ। ਇਹ ਸਾਰੇ ਉਹ ਲੋਕ ਆ ਜਿਨ੍ਹਾਂ ਨੂੰ ਆਪਣੇ ਆਲੇ ਦੁਆਲੇ ਦੀ ਪੀੜ ਵਾ। ਸੋ ਲੋਕਾਂ ਦੀਆਂ ਮੁਸ਼ਕਲਾਂ ਹੱਲ ਕਰਾਓ, ਲੋਕਾਂ ਨੂੰ ਸੀਵਰੇਜ ਤੋਂ, ਗੰਦਗੀ ਚੋਂ ਨਿਜਾਤ ਦਿਵਾਓ।